ਵੀਰੇ, ਜਿਨ੍ਹਾਂ ਦੇ ਪਿੰਡਾਂ 'ਚ ਆਹ ਔਰਤਾਂ ਫਿਰਦੀਆਂ ਨੇ, ਉਹਨਾਂ ਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ ਬਾਈ। ਆਹ ਤੁਸੀਂ ਵੀਡੀਓ ਦੇਖੋ ਯਾਰ, ਇਹਦੇ ਵਿੱਚ ਕੀ ਕਾਰਨਾਮਾ ਕਰਤਾ ਇਹਨਾਂ ਨੇ। ਇਹ ਆਪਦੇ ਰਿਸ਼ਤੇਦਾਰਾਂ ਤੇ ਦੋਸਤਾਂ ਮਿੱਤਰਾਂ ਨੂੰ ਤੇ ਹੋਰ ਪਿੰਡ ਵਿੱਚ ਇਹ ਵੀਡੀਓ ਸ਼ੇਅਰ ਕਰੋ। ਇਹਨਾਂ ਨੂੰ ਤੁਸੀਂ ਮਾਸੂਮ ਨਾ ਸਮਝਿਓ, ਇਹ ਤਾਂ ਬਾਹਲੀਆਂ ਭੈੜੀਆਂ ਨੇ। ਆਹ ਝੋਲੀ ਚੱਕੀ ਫਿਰਦੀ ਹੈ ਝੁੱਗੀ ਜਿਹੀ, ਇਹਦੇ ਵਿੱਚ ਹੀ ਕਾਰਨਾਮਾ ਕਰਦੀਆਂ ਨੇ ਸਾਰਾ। ਇਹ ਝੁੱਗੀ ਜਿਹੀ ਵਿੱਚ ਕਾਰਵਾਈ ਪਾਉਂਦੀਆਂ ਨੇ। ਆਹ ਬੈਠੀ ਆ ਦੇਖ ਹੁਣ। ਇਹ ਬੈਠੀ ਨਹੀਂ, ਇਹ ਕਿਸੇ ਝਾਕ 'ਤੇ ਬੈਠੀ ਆ। ਤੁਸੀਂ ਦੇਖਿਓ ਯਾਰ ਮਾੜਾ ਜਿਹਾ, ਇਹ ਤੁਸੀਂ ਵੀਡੀਓ ਨੂੰ ਗੌਰ ਨਾਲ ਦੇਖੋ। ਉਹ ਦੇਖ, ਉਹ ਗਿਆ ਹੀ ਸੀ, ਗਿਆ ਨਾ, ਇੱਕ ਅੰਦਰ ਸੀ ਨਾ। ਦੇਖ ਤਾਰ ਤੂਰ ਜਿਹੀ ਕਿਵੇਂ ਪੱਟਤੀ ਮਿੰਟੋ ਮਿੰਟੀ। ਆਹ ਹੁਣ ਪਾ ਕੇ ਲੈ ਜੂਗੀ ਇਹ ਝੋਲੇ 'ਚ। ਗੌਰ ਨਾਲ ਦੇਖੋ। ਇਹ ਬਾਈ ਬਣ ਕੇ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੈਂ, ਗਰੁੱਪਾਂ 'ਚ ਹੋਰ ਅਤੇ ਆਪਦੇ ਯਾਰਾਂ ਦੋਸਤਾਂ ਨੂੰ। ਤੁਸੀਂ ਦੇਖੀ ਜਾਇਓ ਕਿਵੇਂ ਕਰੂਗੀ। ਗੌਰ ਨਾਲ ਦੁਬਾਰੇ ਦੇਖੋ, ਨਾਲੇ ਦੇਖੋ ਦੁਬਾਰੇ ਕਿਵੇਂ ਕਰਿਆ ਕੰਮ। ਤੁਸੀਂ ਗੌਰ ਧਿਆਨ ਰੱਖਿਆ ਕਰੋ, ਕਿਉਂ ਸੀਜ਼ਨ ਦਾ ਟਾਈਮ ਆ ਹੁਣ, ਕਣਕ ਕੁਣਕ ਵੱਢਦੇ ਆ ਲੋਕ, ਤੂੜੀਆਂ ਬਣਾਉਂਦੇ ਆ, ਹੈਂ।
ਤੁਸੀਂ ਹੁਣ
ਘਰਾਂ ਵਿੱਚ ਇਕੱਲੀਆਂ ਬੁੜੀਆਂ ਹੀ ਹੁੰਦੀਆਂ ਜਾਂ ਕਿਸੇ ਦੇ ਘਰ ਵਿੱਚ ਕੁਛ ਵੀ ਨਹੀਂ, ਕੋਈ ਵੀ ਨਹੀਂ ਹੁੰਦਾ, ਹੈਂ। ਇਹ ਬਸ ਐਂਈ ਸ਼ਹਿਰਾਂ 'ਚ ਇਹ ਵੱਧ ਚੱਲਦਾ ਕੰਮ, ਹਜੇ ਪਿੰਡਾਂ 'ਚ ਤਾਂ ਥੋੜ੍ਹੀ ਬਚਤ ਰਹਿ ਜਾਂਦੀ ਆ। ਸ਼ਹਿਰਾਂ 'ਚ ਤਾਂ ਸੁੰਨ ਸਰਾਈ ਹੁੰਦੀ ਹੈ ਗਲੀਆਂ ਗੁਲੀਆਂ 'ਚ। ਇਹ ਬਸ ਉਹਦੀ ਆਪਦਾ ਕੰਮ ਕਰਕੇ ਵਗ ਜਾਂਦੀਆਂ ਨੇ ਬਸ। ਇਹ ਦੋ ਤਿੰਨ ਜਣੀਆਂ ਹੁੰਦੀਆਂ ਨੇ, ਗਰੁੱਪ ਹੁੰਦਾ ਇਹਨਾਂ ਦਾ ਬਾਹਲਾ ਵੱਡਾ ਅਤੇ ਬਹੁਤ ਵੱਡਾ ਗਰੁੱਪ ਹੁੰਦਾ, ਇਹ ਪੰਜ ਸੱਤ ਜਣੀਆਂ ਹੁੰਦੀਆਂ ਘੱਟੋ ਘੱਟ। ਇਹ ਬਸ ਵੀਰ ਬਣ ਕੇ ਧਿਆਨ ਰੱਖੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਦਾ ਇਹਨਾਂ ਤੋਂ ਬਚੋ। ਅਤੇ ਆਹ ਦੇਖ, ਏਸੀ ਜਿਹਾ ਕਿਵੇਂ ਡੇਗ ਦਿੰਦੀਆਂ 2 ਮਿੰਟ 'ਚ ਹੀ। ਦੇਖ, ਇਹ ਬਾਹਲੀ ਫੁਰਤੀ ਹੈ ਬਾਈ ਇਹਨਾਂ 'ਚ ਤਾਂ। ਇਹ ਤੁਸੀਂ ਵੀਡੀਓ ਨੂੰ ਗੌਰ ਨਾਲ ਦੇਖੋ ਨਾਲੇ, ਹੈ ਨਾ ਬਾਈ ਬਣ। ਸਾਰਿਆਂ ਨੂੰ ਬੇਨਤੀ ਹੈ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਗਰੁੱਪਾਂ 'ਚ ਭੇਜੋ ਅਤੇ ਆਪਦੇ ਯਾਰਾਂ ਦੋਸਤਾਂ ਨੂੰ ਭੇਜੋ। ਧੰਨਵਾਦ ਜੀ ਸਾਰਿਆਂ ਦਾ।